ਜਦ ਉਹਨਾਂ ਨੇ ਸੋਧੇ ਸਿਮਰਤ ਸ਼ਾਸਤਰ ਸਗਲ ਕਿਹਾ ਸੀ, ਇਹਦਾ ਮਤਲਬ ਹੈ ਪੰਡਤ ਨੇ ਬਾਟ ਪਾੜ ਕੇ ਸਿਮਰਤ ਸ਼ਾਸਤਰ ਵੇਦ ਤੋਂ ਉਲਟ ਗੱਲਾਂ ਲਿਖ ਲਈਆਂ ਸੀ। ਵਿਚਾਰਧਾਰਾ ਵੇਦ ਵਾਲੀ ਬਦਲ ਕੇ ਸਿਮਰਤ ਪੁੰਨ ਪਾਪ ਵਾਲੀ ਬਣਾ ਲਈ ਸੀ, ਤੇ ਹੁਣ ਟੀਕੇ ਵਾਲੀ ਵੀ ਪੁੰਨ ਪਾਪ ਵਾਲੀ ਹੋਵੇ ਤੁਹਾਡੇ ਵਾਲੀ। ਠੀਕ ਹੈ, ਕੱਢ ਕੇ ਦੇਖ ਲਓ ਜਿਹੜਾ ਤੁਸੀਂ ਪੜ੍ਹਦੇ ਹੋ ਪੁੰਨ ਪਾਪ ਹੈਗਾ। ਉਹ ਚਾਰੇ ਯੁੱਗ ਪੰਡਤ ਵਾਲੇ ਨੇ, ਚਾਰ ਪਦਾਰਥ ਪੰਡਤ ਵਾਲੇ ਨੇ, ਜਪ ਪੰਡਤ ਵਾਲਾ, ਤਪ ਪੰਡਤ ਵਾਲਾ, ਤੁਹਾਡਾ ਵੱਖਰਾ ਕੀ ਹੈ ਉਹ ਦੱਸੋ। ਜੇ ਤੁਹਾਡਾ ਉਹ ਨਹੀਂ ਵੱਖਰਾ, ਤੁਹਾਡਾ ਰਾਮ ਨਹੀਂ ਵੱਖਰਾ। ਕੱਲਾ ਰਾਮ ਵੱਖਰਾ ਬਣੇ ਤੇ ਨਹੀਂ ਗੱਲ ਬਣਨੀ। ਸਭ ਕੁਝ ਹੈ ਵੱਖਰਾ ਸਾਡਾ। ਸਾਡਾ ਧਰਮ ਹੀ ਨਿਆਰਾ ਹੈ, ਸਾਡਾ ਤਪ ਵੀ ਵੱਖਰਾ, ਸਾਡਾ ਜਪ ਵੀ ਵੱਖਰਾ, ਸਾਡਾ ਨਾਮ ਵੀ ਵੱਖਰਾ, ਸਾਡਾ ਗੁਰੂ ਵੀ ਵੱਖਰਾ, ਸਾਡਾ ਗੁਰਦੇਵ ਵੀ ਵੱਖਰਾ, ਇਹਨਾਂ ਨੂੰ ਸਿਮਰਨ ਵੀ ਵੱਖਰਾ, ਸਾਡਾ ਸਭ ਕੁਝ ਵੱਖਰਾ, ਧਰਮ ਵੀ ਵੱਖਰਾ, ਸਾਡਾ ਨਾਮ ਵੀ ਵੱਖਰਾ। ਇਹਨਾਂ ਨਾਲ ਕਿਵੇਂ ਮਿਲ ਜੂ ਸਾਡਾ ਕੁਝ ਵੀ? ਤੁਹਾਡੇ ਕੋਈ ਕਿਸੇ ਕੰਪਨੀ ਦੀ ਗੱਡੀ ਹੋਵੇ, ਉਹਦੇ ਵੀ ਚੱਕੇ ਨੂੰ ਚੱਕਾ ਹੀ ਕਹਿੰਦੇ ਨੇ, ਸਟੀਅਰਿੰਗ ਨੂੰ ਸਟੀਅਰਿੰਗ ਹੀ ਕਹਿੰਦੇ ਨੇ, ਇੰਜਣ ਨੂੰ ਇੰਜਣ ਹੀ ਕਹਿੰਦੇ ਨੇ, ਪੰਪ ਨੂੰ ਪੰਪ ਹੀ ਕਹਿੰਦੇ ਨੇ, ਫਿਰ ਗੇਅਰ ਬਾਕਸ ਨੂੰ ਗੇਅਰ ਬਾਕਸ ਵੀ ਕਹਿੰਦੇ ਨੇ, ਕਲੱਚ ਨੂੰ ਕਲੱਚ ਕਹਿੰਦੇ ਨੇ। ਕੰਪਨੀ ਕੋਈ ਹੋਵੇ, ਪਰ ਇੱਕ ਦੂਏ ਦਾ ਫਿੱਟ ਨਹੀਂ ਆਉਂਦਾ ਕੰਪਨੀ ਦਾ ਦੂਏ ਚ। ਐਵੇਂ ਸਾਰੇ ਧਰਮਾਂ ਦੇ ਨਾਂ ਤਾਂ ਉਹੀ ਨੇ, ਪਰ ਇੱਕ ਦੂਏ ਦਾ ਫਿੱਟ ਨਹੀਂ ਆਉਂਦਾ ਦੂਏ ਦਾ। ਸਾਡਾ ਨਾਮ ਨਹੀਂ ਕਿਸੇ 'ਚ ਫਿੱਟ ਆਉਂਦਾ, ਕਿਸੇ ਦਾ ਨਾਮ ਸਾਡੇ 'ਚ ਨਹੀਂ ਫਿੱਟ ਆਉਂਦਾ, ਕਿਸੇ ਦਾ ਜਪ ਸਾਡੇ 'ਚ ਨਹੀਂ ਫਿੱਟ ਆਉਂਦਾ, ਸਾਡਾ ਜਪ ਕਿਸੇ ਹੋਰ ਧਰਮ 'ਚ ਨਹੀਂ ਫਿੱਟ ਆਉਂਦਾ। ਸਾਡਾ ਆਪਣਾ, ਉਹਨਾਂ ਦਾ ਆਪਣਾ। ਸਾਡਾ ਵਾਲਾ ਰਾਮ ਉਹਨਾਂ 'ਚ ਫਿੱਟ ਨਹੀਂ ਆਉਂਦਾ, ਉਹਨਾਂ ਵਾਲਾ ਰਾਮ ਸਾਡੇ 'ਚ ਫਿੱਟ ਨਹੀਂ ਆਉਂਦਾ। ਸਾਡੀ ਦੁਰਗਾ ਉਹਨਾਂ 'ਚ ਫਿੱਟ ਨਹੀਂ ਆਉਂਦੀ, ਉਹਨਾਂ ਦੀ ਸਾਡੇ 'ਚ ਫਿੱਟ ਨਹੀਂ ਆਉਂਦੀ। ਤੇ ਇਹ ਜਿਹੜਾ ਹੈਗਾ ਜਾਚਕ, ਇਹਦੀ ਦੁਰਗਾ ਪੰਡਤਾਂ ਵਾਲੀ ਇਹਨੂੰ ਕਿਵੇਂ ਫਿੱਟ ਆ ਗਈ? ਇਹਨੇ ਕਿਵੇਂ ਮੰਨ ਲਿਆ ਇੱਕੋ ਹੀ ਦੁਰਗਾ ਹੁੰਦੀ ਹੈ? ਜੇ ਰਾਮ ਦੋ ਨੇ, ਦੁਰਗਾ ਦੋ ਕਿਉਂ ਨਹੀਂ ਹੋ ਸਕਦੀਆਂ? ਜੇ ਵਿਸ਼ਨ ਦੋ ਨੇ ਤਾਂ ਦੋ ਦੁਰਗਾ ਭਗਵਤੀਆਂ ਦੋ ਕਿਉਂ ਨਹੀਂ ਹੋ ਸਕਦੀਆਂ? ਜੇ ਕ੍ਰਿਸ਼ਨ ਦੋ ਨੇ ਤਾਂ ਇਹ ਕਾਹਤੇ ਨਹੀਂ ਦੋ ਹੋ ਸਕਦੀਆਂ?
ਸਾਰੇ ਦੋ ਨੇ, ਦੋ ਕਿਵੇਂ ਨੇ? ਹੁਣ ਸਵਾਲ ਇਹ ਹੈ, ਇੱਕ ਤਾਂ ਬਾਹਰਲਾ ਸਰੀਰ ਹੈ, ਇੱਕ ਅੰਦਰਲਾ। ਅਸੀਂ ਅੰਦਰਲੇ ਰਾਮ ਦੀ ਗੱਲ ਕਰਦੇ ਹਾਂ, ਬਾਹਰਲੇ ਦੀ ਕਰਦੇ ਨੇ ਸਰੀਰ ਦੀ। ਇਹ ਸਰੀਰ ਨੂੰ ਰਾਮ ਮੰਨਦੇ ਨੇ, ਅਸੀਂ ਜੋਤ ਨੂੰ ਮੰਨਦੇ ਹਾਂ। ਹੁਣ ਸਿੱਖ ਇੱਕ ਤਾਂ ਸਰੀਰ ਨੂੰ ਮੰਨਦੇ ਨੇ ਨਾਨਕ, ਇੱਕ ਜੋਤ ਨੂੰ ਨਾਨਕ ਮੰਨਦੇ ਨੇ। ਜਿਹੜੇ ਤਾਂ ਸਰੀਰ ਨੂੰ ਨਾਨਕ ਮੰਨਦੇ ਸੀ, ਉਹ ਤਾਂ ਸ੍ਰੀ ਚੰਦ ਨਾਲ ਜੁੜ ਗਏ, ਗੁਰਿਆਈ ਉਧਰ ਦੇ ਦਿੱਤੀ ਉਹਨਾਂ ਨੇ ਸਰੀਰ ਕਰਕੇ। ਜਿਹੜੇ ਦੂਏ ਸੀ ਉਹ ਲਹਿਣੇ ਨਾਲ ਜੁੜ ਗਏ। ਜੇ ਦਸਮ ਪਾਤਸ਼ਾਹ ਨਾ ਲਿਖਦੇ ਰਮਾਇਣ ਤਾਂ ਅਰਥ ਤਾਂ ਬਦਲਦੇ ਸੀ, ਉਹ ਰਾਮ ਤੋਂ ਹੀ ਰਹਿਣੇ ਸੀ। ਤਾਂ ਹੀ ਇਹਨਾਂ ਤੇ ਦਰਦ ਹੁੰਦਾ ਵੀ ਅਰਥ ਬਦਲ ਜਾਣੇ ਨੇ ਹੁਣ ਸਾਰੇ ਹੀ। ਦਸਮ ਗ੍ਰੰਥ ਨੇ ਉਹ ਰਹਿਣ ਨਹੀਂ ਦੇਣੇ ਲਫ਼ਜ਼ਾਂ ਦੇ ਅਰਥ ਜਿਹੜੇ ਇਹਨਾਂ ਨੇ ਦਿੱਤੇ ਹੋਏ ਨੇ, ਜਿਹੜੇ ਸਿਮਰਤ ਸ਼ਾਸਤਰ ਵਾਲੇ ਅਰਥ ਨੇ ਸਾਰੇ ਹੀ ਬਦਲਤੇ ਦਸਮ ਗ੍ਰੰਥ ਵਿੱਚ। ਇਹ ਤਾਂ ਰੌਲਾ ਪਾਉਂਦੇ ਨੇ, ਇਹ ਤਾਂ ਬਾਹਮਣ ਦੇ ਏਜੰਟ ਨੇ, ਬਾਹਮਣ ਦੇ ਉੱਥੋਂ ਆਉਂਦੇ ਨੇ ਪੈਸੇ ਇਹਨਾਂ ਨੂੰ, ਵੀ ਆਹ ਰੌਲਾ ਪਾਈ ਜਾਓ, ਤੁਸੀਂ ਸਿੱਖਾਂ 'ਚ ਭਰਮ ਪੈਦਾ ਕਰੀ ਜਾਓ। ਧੰਦੇ ਵਾਲੇ ਆਦਮੀ ਨੇ, ਧੰਦਾ ਕਰਦੇ ਨੇ। ਔਰ ਇਹਨਾਂ ਨੂੰ ਪੁੱਛੇ ਵੀ ਕੰਮ ਕੀ ਕਰਦੇ ਹੋ ਤੁਸੀਂ? ਜਾਚਕ ਨੂੰ ਪੁੱਛੇ, ਦੱਸ ਕੀ ਕੰਮ ਕਰਦਾ, ਕਿੱਥੋਂ ਤੇਰੀ ਆਮਦਨ, ਕੀ ਖਾਂਦਾ ਤੂੰ? ਧੰਦਾ। ਧੰਦੇ ਵਾਲੇ ਆਦਮੀ ਦਾ ਸੱਚ ਹੁੰਦਾ, ਧੰਦੇ ਵਾਲੇ ਆਦਮੀ ਦੀ ਗੱਲ ਸੁਣੀਦੀ ਹੈ, ਧੰਦੇ ਵਾਲੇ ਆਦਮੀ ਦੀ ਜ਼ਮੀਰ ਹੁੰਦੀ ਹੈ। ਜਿਹਦਾ ਧਰਮ ਧੰਦਾ, ਉਹਦੀ ਕੋਈ ਜ਼ਮੀਰ ਨਹੀਂ ਹੁੰਦੀ। ਆਦਮੀ ਦੀ ਜ਼ਮੀਰ ਹੋ ਹੀ ਨਹੀਂ ਸਕਦੀ। ਧਰਮ ਨੂੰ ਧੰਦੇ 'ਚ ਬਦਲਣ ਵਾਲੇ ਆਦਮੀ ਦੀ ਜ਼ਮੀਰ ਨਹੀਂ ਹੁੰਦੀ, ਹੋ ਨਹੀਂ ਸਕਦੀ ਉਹਦੀ ਜ਼ਮੀਰ। ਉਹ ਤਾਂ ਵਿਕਾਊ ਮਾਲ ਹੈ। ਉਹ ਅਮੁੱਲ ਗੁਣਾਂ ਦਾ ਅਮੁੱਲ ਵਪਾਰ ਨਹੀਂ ਕਰ ਸਕਦਾ। ਜਿਹਨੇ ਅਮੁੱਲ ਗੁਣਾਂ ਦਾ ਅਮੁੱਲ ਵਪਾਰ ਨਹੀਂ ਕੀਤਾ, ਉਹਦੀ ਗੱਲ ਦਾ ਉਹ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਉਹ ਤਾਂ ਜਿਹੋ ਜਿਹਾ ਪੰਡਤ ਸੀਗਾ, ਉਹੋ ਜਿਹਾ ਉਹ ਮੂਰਖ ਵਿੱਦਿਆ ਬਿ ਕਰਦਾ ਬਿਖ ਖੱਟੇ ਬਿਖ ਖਾਏ। ਉਹ ਤਾਂ ਬਿਖ ਖੱਟੇ ਬਿਖ ਖਾਏ ਵਾਲੇ ਆਦਮੀ ਨੇ। ਉਹ ਗੱਲ ਕਰਦੇ ਨੇ ਦਸਮ ਗ੍ਰੰਥ ਦੀ, ਉਹ ਗੱਲ ਕਰਦੇ ਨੇ ਸਿੱਖੀ ਦੀ। ਕਹਿੰਦਾ ਹੈਰਾਨ ਹੈ, ਉਹਨੂੰ ਰਾਈਟ ਕਿਹਨੇ ਦਿੱਤਾ ਗੱਲ ਕਰਨ ਦਾ? ਤੁਹਾਡੀ ਗੱਲ ਕੌਣ ਸੁਣ ਸਕਦਾ, ਕਿਉਂ ਸੁਣੇ ਕੋਈ? ਜਿਹਨੇ ਆਦਮੀ ਨੇ ਧਰਮ ਨੂੰ ਧੰਦਾ ਬਣਾਇਆ ਹੋਇਆ।